ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ghar di canteen ਵਿੱਚ। ਤੇ ਅੱਜ ghar di canteen ਵਿੱਚ ਬਹੁਤ ਹੀ ਟੇਸਟੀ, chatpati, ਚਟਕਾਰੇਦਾਰ ਤੇ ਮਜ਼ੇਦਾਰ ਆਲੂ ਲੱਛਾ ਟਿੱਕੀ ਬਣ ਕੇ ਤਿਆਰ ਹੋ ਰਹੀ ਹੈ ਜੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜਦੋਂ ਵੀ ਟਿੱਕੀ ਦਾ ਨਾਮ ਆਉਂਦਾ ਹੈ ਤੇ ਸਾਰਿਆਂ ਦੇ ਮੂੰਹ 'ਚੋਂ ਪਾਣੀ ਆ ਜਾਂਦਾ ਹੈ ਤੇ ਫਟਾਫਟ ਦਿਲ ਕਰਦਾ ਜੀ ਇਹਨੂੰ ਬਣਾ ਕੇ ਖਾਈਏ। ਲੱਛਾ ਟਿੱਕੀ ਨੂੰ ਅਸੀਂ ਬਹੁਤ ਹੀ ਜਲਦੀ ਬਣਾ ਕੇ ਖਾ ਸਕਦੇ ਹਾਂ, ਇਹਦੇ ਵਿੱਚ ਸਾਨੂੰ ਜ਼ਿਆਦਾ ਮਿਹਨਤ ਦੀ ਲੋੜ ਨਹੀਂ ਹੈ। ਤੇ ਇਹਨੂੰ ਤੁਸੀਂ ਗਰਮ ਵੀ ਖਾ ਸਕਦੇ ਹੋ ਤੇ ਜੇਕਰ ਤੁਸੀਂ ਠੰਡੀ ਕਰਕੇ ਖਾਓ ਤੇ ਇਹਦਾ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ ਜੀ। ਕੋਈ ਵੀ ਗੈਸਟ ਆਵੇ ਤਾਂ ਤੁਸੀਂ ਤਾਂ ਵੀ ਇਹਨੂੰ ਫਟਾਫਟ ਬਣਾ ਸਕਦੇ ਹੋ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਇੱਕ ਵਾਰੀ ਇਸ ਟਿੱਕੀ ਨੂੰ ਘਰ ਵਿੱਚ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ recipe. ਲੱਛਾ ਆਲੂ ਟਿੱਕੀ ਬਣਾਉਣ ਵਾਸਤੇ ਅਸੀਂ ਚਾਰ ਲਾਲ ਵਾਲੇ ਆਲੂ ਲਏ ਨੇ। ਤੁਸੀਂ ਇਹਦੇ ਵਿੱਚ ਕੋਈ ਕੋਈ ਵੀ ਆਲੂ ਦਾ ਇਸਤੇਮਾਲ ਕਰ ਸਕਦੇ ਹੋ, ਜਿਹੜੇ ਵੀ ਤੁਹਾਨੂੰ ਵਧੀਆ ਆਲੂ ਮਿਲ ਜਾਣ ਉਹਦਾ ਇਸਤੇਮਾਲ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਛਿੱਲ ਕੇ ਤੇ ਕੱਦੂਕਸ਼ ਕਰਕੇ ਤਿਆਰ ਕਰਾਂਗੇ। ਇਸ ਤਰ੍ਹਾਂ ਤੁਸੀਂ ਪਤਲਾ ਪਤਲਾ ਆਲੂਆਂ ਦਾ ਛਿਲਕਾ ਲਾਹ ਲੈਣਾ ਹੈ। ਆਲੂ ਆਪਣੇ ਛਿੱਲ ਕੇ ਤਿਆਰ ਆ ਜੀ। ਹੁਣ ਅਸੀਂ ਇਹਨੂੰ ਕੱਦੂਕਸ਼ ਕਰਦੇ ਹਾਂ ਜੀ। ਇਸ ਤਰ੍ਹਾਂ ਆਪਾਂ ਇੱਕ ਡੂੰਘੇ ਵਿੱਚ ਪਾਣੀ ਲਿਆ। ਜਿਸ ਟਾਈਮ ਤੁਸੀਂ ਆਲੂਆਂ ਨੂੰ ਕੱਦੂਕਸ਼ ਕਰਨਾ, ਇਹਨੂੰ ਪਾਣੀ ਦੇ ਵਿੱਚ ਹੀ ਕੱਦੂਕਸ਼ ਕਰਿਓ, ਨਹੀਂ ਤੇ ਬਹੁਤ ਹੀ ਜਲਦੀ ਇਹ ਕਾਲੇ ਜਿਹੇ ਪੈ ਜਾਂਦੇ ਨੇ। ਤੇ ਇਸ ਤਰ੍ਹਾਂ ਮੋਟੇ ਪਾਸੇ ਤੋਂ ਇਹਨੂੰ ਅਸੀਂ ਕੱਦੂਕਸ਼ ਕਰਾਂਗੇ। ਇਸ ਤਰ੍ਹਾਂ ਕਰਕੇ ਕਰਨਾ ਹੈ ਤਾਂ ਕਿ ਇਹਦੇ ਲੰਬੇ ਲੰਬੇ ਲੱਛੇ ਬਣਨ। ਆਲੂ ਕੱਦੂਕਸ਼ ਕਰਕੇ ਬਿਲਕੁਲ ਤਿਆਰ ਨੇ ਜੀ। ਤੇ ਹੁਣ ਅਸੀਂ ਇਹਦੇ ਵਿੱਚੋਂ ਐਕਸਟਰਾ ਸਟਾਰਚ ਕੱਢਾਂਗੇ, ਕਿਉਂਕਿ ਆਲੂਆਂ ਵਿੱਚ ਕਾਫੀ ਮਾਤਰਾ ਵਿੱਚ ਸਟਾਰਚ ਹੁੰਦਾ। ਇਸ ਤਰ੍ਹਾਂ ਅਸੀਂ ਇਹਨੂੰ ਤਿੰਨ ਚਾਰ ਵਾਰੀ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਾਂਗੇ ਤੇ ਫਿਰ ਅਸੀਂ ਇਹਨੂੰ ਇੱਕ ਵਾਰੀ ਗਰਮ ਪਾਣੀ ਵਿੱਚ ਕੱਢਾਂਗੇ। ਇਸ ਤਰ੍ਹਾਂ ਤੁਸੀਂ ਇਹਨੂੰ ਹੱਥਾਂ ਨਾਲ ਨਿਚੋੜਦੇ ਹੋਏ ਤੇ ਦੂਜੇ ਡੂੰਘੇ ਵਿੱਚ ਆਪਾਂ ਪਾਣੀ ਲਿਆਏ ਉਹਦੇ ਵਿੱਚ ਪਾ ਦਾਂਗੇ ਜੀ। ਆਲੂਆਂ ਨੂੰ ਅਸੀਂ ਉਨੀ ਦੇਰ ਤੱਕ ਧੋਵਾਂਗੇ ਜਿੰਨੀ ਦੇਰ ਤੱਕ ਪਾਣੀ ਆਪਣਾ ਬਿਲਕੁਲ ਸਾਫ਼ ਨਹੀਂ ਹੋ ਜਾਂਦਾ। ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਆਲੂਆਂ ਦਾ ਪਾਣੀ ਬਿਲਕੁਲ ਸਾਫ਼ ਹੈ। ਇਹਨੂੰ ਅਸੀਂ ਚਾਰ ਕੁ ਵਾਰੀ ਚੰਗੀ ਤਰ੍ਹਾਂ ਪਾਣੀ ਨਾਲ ਸਾਫ਼ ਕਰ ਲਿਆ, ਇਹਦਾ ਸਾਰਾ ਸਟਾਰਚ ਆਪਾਂ ਬਾਹਰ ਕੱਢ ਲਿਆ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਹਲਕੇ ਹਲਕੇ ਨਿਚੋੜਦੇ ਹੋਏ ਇੱਕ ਪਲੇਟ 'ਚ ਕੱਢ ਲਾਂਗੇ। ਆਲੂਆਂ ਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲਿਆ ਜੀ। ਹੁਣ ਅਸੀਂ ਸਿਰਫ ਤਿੰਨ ਚਾਰ ਮਿੰਟ ਵਾਸਤੇ ਇਹਨਾਂ ਆਲੂਆਂ ਨੂੰ ਆਪਾਂ ਗਰਮ ਪਾਣੀ ਦੇ ਵਿੱਚ ਪਾ ਦਾਂਗੇ, ਤਾਂ ਕਿ ਇਹਦੇ ਵਿੱਚ ਜਿਹੜਾ ਵੀ ਕੋਈ ਬਚਿਆ ਹੋਇਆ ਸਟਾਰਚ ਹੋਵੇ ਸਾਰਾ ਹੀ ਨਿਕਲ ਜਾਵੇ। ਇੱਥੇ ਆਪਾਂ ਆਲੂਆਂ ਨੂੰ ਬਿਲਕੁਲ ਵੀ ਉਬਾਲਣਾ ਨਹੀਂ ਆ, ਸਿਰਫ ਤਿੰਨ ਜਾਂ ਚਾਰ ਮਿੰਟ ਵੱਧ ਤੋਂ ਵੱਧ ਇਹਨਾਂ ਨੂੰ ਅਸੀਂ ਸਿਰਫ ਗਰਮ ਪਾਣੀ ਦੇ ਵਿੱਚ ਰੱਖਣਾ ਹੈ। ਇਸ ਦੇ ਨਾਲ ਹੀ ਅਸੀਂ ਅੱਧਾ ਚਮਚੇ ਦੇ ਵਿੱਚ ਨਮਕ ਪਾ ਦਾਂਗੇ ਤੇ ਇਹਨਾਂ ਨੂੰ ਮਿਕਸ ਕਰਕੇ ਘੜੀ ਦੇ ਟਾਈਮ ਤੋਂ ਤੁਸੀਂ ਦੇਖ ਲੈਣਾ ਹੈ, ਪੂਰੇ ਚਾਰ ਕੁ ਮਿੰਟ ਤੱਕ ਬਸ ਇਹਨੂੰ ਅਸੀਂ ਗਰਮ ਪਾਣੀ ਵਿੱਚ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ। ਚਾਰ ਮਿੰਟ ਆਲੂਆਂ ਨੂੰ ਅਸੀਂ ਇਸ ਤਰ੍ਹਾਂ ਗਰਮ ਪਾਣੀ 'ਚ ਰੱਖਿਆ ਤੇ ਦੇਖੋ ਇਹਦੇ ਉੱਪਰ ਸਾਰਾ ਸਟਾਰਚ ਆ ਗਿਆ ਹੈ, ਸਾਰਾ ਸਟਾਰਚ ਇਹਦਾ ਨਿਕਲ ਗਿਆ ਜੀ। ਹੁਣ ਅਸੀਂ ਗੈਸ ਬੰਦ ਕਰਤਾ ਤੇ ਇਹਨੂੰ ਇੱਕ ਪਲੇਟ ਵਿੱਚ ਕੱਢ ਕੇ ਕੱਪੜੇ 'ਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲਵਾਂਗੇ। ਇਸ ਤਰ੍ਹਾਂ ਅਸੀਂ ਆਲੂਆਂ ਨੂੰ ਇੱਕ ਪਲੇਟ ਵਿੱਚ ਪੋਣਾ ਲੈ ਲਿਆ ਹੈ ਤੇ ਉਹਦੇ ਵਿੱਚ ਕੱਢ ਲਾਂਗੇ।
ਹੁਣ ਆਲੂਆਂ ਨੂੰ ਅਸੀਂ ਇਸ ਤਰ੍ਹਾਂ ਇੱਕ ਪੋਣੇ ਵਿੱਚ ਕੱਢ ਲਿਆ ਤੇ ਹੁਣ ਪੋਣੇ ਨੂੰ ਅਸੀਂ ਚੰਗੀ ਤਰ੍ਹਾਂ ਇਸ ਤਰ੍ਹਾਂ ਸਾਰੀਆਂ ਸਾਈਡਾਂ ਤੋਂ ਘੁੱਟ ਕੇ ਫੜ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹੱਥ ਨਾਲ ਘੁੱਟ ਕੇ ਨਿਚੋੜ ਲਵਾਂਗੇ, ਤਾਂ ਕਿ ਇਹਦਾ ਸਾਰਾ ਪਾਣੀ ਚੰਗੀ ਤਰ੍ਹਾਂ ਬਾਹਰ ਨਿਕਲ ਜਾਵੇ, ਆਲੂ ਬਿਲਕੁਲ ਡਰਾਈ ਹੋ ਜਾਣ। ਆਲੂਆਂ ਨੂੰ ਅਸੀਂ ਇਸ ਤਰ੍ਹਾਂ ਬਾਹਰ ਕੱਢ ਲਿਆ ਤੇ ਹੁਣ ਅਸੀਂ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਵਾਸਤੇ ਰੱਖ ਦਾਂਗੇ। ਓਨੀ ਦੇਰ ਆਪਾਂ ਇਹਦੀ ਸਟਫਿੰਗ ਬਣਾ ਕੇ ਤਿਆਰ ਕਰਾਂਗੇ। ਅਸੀਂ ਇਹ ਟਿੱਕੀ ਨੂੰ ਸਟਫਿੰਗ ਪਾ ਕੇ ਬਣਾਵਾਂਗੇ, ਤੁਸੀਂ ਚਾਹੋ ਤੇ ਇਹਨੂੰ ਪਲੇਨ ਵੀ ਬਣਾ ਸਕਦੇ ਹੋ ਜੀ। ਅਸੀਂ ਇਹਦੇ ਵਿੱਚ ਚਣੇ ਦਾਲ ਦੀ ਸਟਫਿੰਗ ਕਰਾਂਗੇ। ਦਾਲ ਨੂੰ ਅਸੀਂ ਪਹਿਲਾਂ ਭਿਉਂ ਲਿਆ ਸੀ ਤੇ ਫਿਰ ਅਸੀਂ ਇਹਨੂੰ ਉਬਾਲ ਲਿਆ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਮਿਰਚ ਹਰੀ, ਇਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ, ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਅਦਰਕ, ਥੋੜ੍ਹੇ ਜਿਹੇ ਅਸੀਂ ਕਾਜੂ ਲਏ ਨੇ ਜੀ, ਉਹ ਪਾ ਦਾਂਗੇ। ਉਹਦੇ ਨਾਲ ਟਿੱਕੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਥੋੜ੍ਹੀ ਸੌਗੀ, ਉਹਨੂੰ ਵੀ ਅਸੀਂ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ, ਉਹ ਪਾ ਦਾਂਗੇ। ਤੇ ਇਸ ਦੇ ਨਾਲ ਹੀ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਇੱਕ ਚੁਟਕੀ ਨਮਕ। ਨਮਕ ਆਪਾਂ ਜ਼ਿਆਦਾ ਨਹੀਂ ਪਾਣਾ। ਤੇ ਇਹਦੇ ਵਿੱਚ ਅਸੀਂ ਇੱਕ ਚਮਚਾ ਭਰ ਕੇ ਪਾਵਾਂਗੇ ਜੀ ਮਸਾਲਾ। ਇਸ ਮਸਾਲੇ ਦੇ ਵਿੱਚ ਆਪਾਂ ਕਾਲੀ ਮਿਰਚ, ਜੀਰਾ, ਸਾਬਤ ਧਨੀਆ, ਸੌਂਫ ਪਾ ਕੇ ਇਹਨੂੰ ਚੰਗੀ ਤਰ੍ਹਾਂ ਪੀਸ ਕੇ ਇਹਦਾ ਪਾਊਡਰ ਬਣਾ ਲਿਆ ਜੀ। ਤੇ ਇਹਦੇ ਨਾਲ ਟਿੱਕੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਤੇ ਥੋੜ੍ਹੀ ਜਿਹੀ ਅਸੀਂ ਪਾ ਦਾਂਗੇ ਜੀ ਇਹਦੇ ਵਿੱਚ ਦੇਗੀ ਮਿਰਚ, ਇੱਕ ਹੀ ਚੁਟਕੀ ਅਸੀਂ ਦੇਗੀ ਮਿਰਚ ਦੀ ਪਾਵਾਂਗੇ। ਤੇ ਜੇ ਤੁਸੀਂ ਚਾਹੋ ਤੇ ਇੱਥੇ ਥੋੜ੍ਹੀ ਜਿਹੀ ਹਿੰਗ ਪਾ ਸਕਦੇ ਹੋ। ਆਪਾਂ ਇੱਕ ਚੁਟਕੀ ਇਹਦੇ ਵਿੱਚ ਹਿੰਗ ਪਾ ਰਹੇ ਹਾਂ। ਹਿੰਗ ਇੱਥੇ ਬਿਲਕੁਲ ਆਪਸ਼ਨਲ ਆ ਜੀ, ਪਾਣੀ ਤੇ ਪਾ ਲਓ, ਨਹੀਂ ਪਾਣੀ ਤੇ ਰਹਿਣ ਦਿਓ ਜੀ। ਹੁਣ ਇਸ ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਦੇ ਨਾਲ ਹੀ ਪਾਵਾਂਗੇ ਜੀ ਥੋੜ੍ਹਾ ਜਿਹਾ ਕੱਟਿਆ ਹੋਇਆ ਬਰੀਕ ਧਨੀਆ। ਇਸ ਤਰ੍ਹਾਂ ਹੱਥ ਦੇ ਨਾਲ ਥੋੜ੍ਹੀ ਜਿਹੀ ਦਾਲ ਵੀ ਮੈਸ਼ ਕਰਾਂਗੇ ਤੇ ਨਾਲ ਹੀ ਸਾਰਾ ਮਸਾਲਾ ਸਾਰੇ ਸਮਾਨ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇ ਇਸ ਤਰ੍ਹਾਂ। ਲਓ ਜੀ, ਬਹੁਤ ਹੀ ਆਪਣੀ ਚਟਪਟੀ ਤੇ ਕਰਾਰੀ ਸਟਫਿੰਗ ਬਣ ਕੇ ਬਿਲਕੁਲ ਤਿਆਰ ਹੈ। ਆਲੂ ਬਿਲਕੁਲ ਠੰਡੇ ਹੋ ਗਏ ਨੇ ਤੇ ਹੁਣ ਅਸੀਂ ਇੱਥੇ ਚਾਰ ਆਲੂ ਲਏ ਸੀ ਤੇ ਇਹਦੇ ਵਿੱਚ ਅਸੀਂ ਬਾਈਂਡਿੰਗ ਦੇਣ ਵਾਸਤੇ, ਆਲੂਆਂ ਨੂੰ ਇਕੱਠਾ ਕਰਨ ਵਾਸਤੇ ਚਾਰ ਹੀ ਚਮਚੇ ਇਹਦੇ ਵਿੱਚ ਕੌਰਨਫਲੋਰ ਪਾ ਦਾਂਗੇ ਜੀ। ਜਿੰਨੇ ਆਲੂ ਉਹਦੇ ਹਿਸਾਬ ਨਾਲ ਹੀ ਆਪਾਂ ਕੌਰਨਫਲੋਰ ਪਾਵਾਂਗੇ। ਤੁਸੀਂ ਆਲੂਆਂ ਨੂੰ ਇਕੱਠਾ ਕਰਕੇ ਦੇਖ ਲੈਣਾ ਹੈ, ਜੇ ਤੁਹਾਨੂੰ ਥੋੜ੍ਹੀ ਬਹੁਤ ਪ੍ਰੋਬਲਮ ਆਵੇ ਤਾਂ ਤੁਸੀਂ ਕੌਰਨਫਲੋਰ ਦੀ ਮਾਤਰਾ ਨੂੰ ਥੋੜ੍ਹਾ ਜਿਹਾ ਵਧਾ ਸਕਦੇ ਹੋ। ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਇੱਕ ਹੀ ਚੁਟਕੀ ਨਮਕ ਪਾਵਾਂਗੇ, ਕਿਉਂਕਿ ਆਲੂਆਂ ਨੂੰ ਬੋਇਲ ਕਰਦੇ ਸਮੇਂ ਵੀ ਆਪਾਂ ਇਹਦੇ ਵਿੱਚ ਨਮਕ ਪਾਇਆ ਸੀ, ਇਸ ਕਰਕੇ ਨਮਕ ਪਾਉਂਦੇ ਆਪਾਂ ਥੋੜ੍ਹਾ ਜਿਹਾ ਧਿਆਨ ਰੱਖਾਂਗੇ। ਤੇ ਹੁਣ ਇਸ ਦੇ ਨਾਲ ਹੀ ਇੱਕ ਹੀ ਚੁਟਕੀ ਆਪਾਂ ਕਾਲੀ ਮਿਰਚ ਪਾ ਦਾਂਗੇ ਬਸ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਮਿਲਾ ਲਵਾਂਗੇ। ਹਲਕੇ ਹੱਥਾਂ ਨਾਲ ਮਿਲਾਉਣਾ ਹੈ, ਜ਼ਿਆਦਾ ਇਹਨੂੰ ਦਬਾ ਕੇ ਆਪਾਂ ਨਹੀਂ ਮਿਲਾਵਾਂਗੇ। ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਕੋਰਨਫਲੋਰ ਦੇ ਨਾਲ ਮਿਕਸ ਕਰ ਲਿਆ ਹੈ ਤੇ ਹੁਣ ਇਸ ਤਰ੍ਹਾਂ ਅਸੀਂ ਥੋੜ੍ਹੇ ਜਿਹੇ ਆਲੂਆਂ ਨੂੰ ਹੱਥ ਵਿੱਚ ਰੱਖਾਂਗੇ। ਇਸ ਤਰ੍ਹਾਂ ਅਸੀਂ ਥੋੜ੍ਹੇ ਜਿਹੇ ਆਲੂਆਂ ਨੂੰ ਹੱਥ ਵਿੱਚ ਰੱਖ ਲਾਂਗੇ। ਇਹ ਵਾਲੀ ਆਪਾਂ ਸਟਫਿੰਗ ਬਿਲਕੁਲ ਥੋੜ੍ਹੀ ਜਿਹੀ ਪਾਣੀ ਹੈ, ਜ਼ਿਆਦਾ ਨਹੀਂ ਪਾਣੀ। ਤੇ ਫਿਰ ਇਸ 'ਤੇ ਇਸ ਤਰ੍ਹਾਂ ਆਲੂ ਰੱਖ ਦਾਂਗੇ। ਇਹਨੂੰ ਇਸ ਤਰ੍ਹਾਂ ਦੋਨਾਂ ਹੱਥਾਂ ਨਾਲ ਪ੍ਰੈਸ ਕਰਕੇ ਤੇ ਟਿੱਕੀ ਦਾ ਆਕਾਰ ਦੀ ਬਣਾ ਲਵਾਂਗੇ। ਜਿੰਨੀ ਤੁਸੀਂ ਵੱਡੀ ਟਿੱਕੀ ਬਣਾਉਣੀ ਹੋਵੇ ਉਸ ਹਿਸਾਬ ਨਾਲ ਇਹਨੂੰ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਆਸਾਨੀ ਨਾਲ ਇਹ ਟਿੱਕੀਆਂ ਬਣ ਕੇ ਤਿਆਰ ਹੁੰਦੀਆਂ ਨੇ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਟਿੱਕੀਆਂ ਬਣਾ ਕੇ ਇੱਕ ਪਲੇਟ ਵਿੱਚ ਰੱਖ ਲਵਾਂਗੇ ਜੀ। ਇੱਕ ਟਿੱਕੀ ਆਪਾਂ ਹੋਰ ਬਣਾ ਕੇ ਦਿਖਾਉਂਦੇ ਹਾਂ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਥੋੜ੍ਹੇ ਜਿਹੇ ਆਲੂਆਂ ਨੂੰ ਹੱਥ ਤੇ ਰੱਖ ਲਿਆ ਹੈ। ਥੋੜ੍ਹੀ ਜਿਹੀ ਇਹਦੇ ਤੇ ਹੀ ਸਟਫਿੰਗ ਪਾ ਦਾਂਗੇ, ਕਿਉਂਕਿ ਆਪਾਂ ਸਟਫਿੰਗ ਕਾਫੀ ਕਰਾਰੀ ਬਣਾਈ ਹੈ, ਇਸ ਕਰਕੇ ਆਪਾਂ ਆਲੂਆਂ ਵਿੱਚ ਸਿੰਪਲ ਕਾਲੀ ਮਿਰਚ ਤੇ ਨਮਕ ਹੀ ਪਾਇਆ। ਇਸ ਤਰ੍ਹਾਂ ਥੋੜ੍ਹੇ ਆਲੂ ਇਹਦੇ ਉੱਪਰ ਰੱਖ ਕੇ ਪਹਿਲਾਂ ਹੱਥਾਂ ਦੇ ਨਾਲ ਇਹਨੂੰ ਦਬਾਉਣਾ ਹੈ ਜੀ, ਬਸ। ਫਿਰ ਇਹਨੂੰ ਇਸ ਤਰ੍ਹਾਂ ਆਪਾਂ ਚਪਟਾ ਕਰ ਦੇਵਾਂਗੇ ਜੀ। ਮੈਂ ਥੋੜ੍ਹੀ ਜਿਹੀ ਟਿੱਕੀ ਵੱਡੀ ਬਣਾ ਰਹੀ ਹਾਂ ਜੀ, ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ। ਜੇ ਛੋਟੀ ਬਣਾਉਣੀ ਹੈ ਥੋੜ੍ਹਾ ਮਿਸ਼ਰਣ ਲੈ ਲਓ, ਜੇ ਵੱਡੀ ਬਣਾਉਣੀ ਹੈ ਥੋੜ੍ਹਾ ਜ਼ਿਆਦਾ ਮਿਸ਼ਰਣ ਲੈ ਲਓ। ਇਹਨੂੰ ਵੀ ਅਸੀਂ ਇੱਕ ਪਲੇਟ 'ਚ ਰੱਖ ਦਾਂਗੇ। ਟਿੱਕੀਆਂ ਆਪਣੀਆਂ ਬਣ ਕੇ ਤਿਆਰ ਨੇ ਜੀ। ਹੁਣ ਅਸੀਂ ਕਰਦੇ ਹਾਂ ਜੀ ਇਹਨਾਂ ਨੂੰ ਫਰਾਈ। ਇੱਧਰ ਆਪਾਂ ਮੀਡੀਅਮ ਫਲੇਮ ਤੇ ਪੈਨ ਦੇ ਵਿੱਚ ਤੇਲ ਨੂੰ ਗਰਮ ਰੱਖਿਆ ਹੈ ਤੇ ਹੁਣ ਅਸੀਂ ਬੜੇ ਆਰਾਮ ਨਾਲ ਇਹ ਵਾਲੀਆਂ ਟਿੱਕੀਆਂ ਇਹਦੇ ਵਿੱਚ ਪਾ ਦਾਂਗੇ ਜੀ। ਜਿੰਨੀ ਕੁ ਟਿੱਕੀ ਪੈਨ 'ਚ ਆ ਜੇ ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਟਿੱਕੀ ਪਾਣੀ ਹੈ ਜੀ। ਆਪਾਂ ਤਿੰਨ ਟਿੱਕੀਆਂ ਪਾ ਕੇ ਇਹਨਾਂ ਨੂੰ ਫਰਾਈ ਕਰਾਂਗੇ ਤੇ ਆਪਾਂ ਦੋ ਤਿੰਨ ਮਿੰਟ ਵਾਸਤੇ ਟਿੱਕੀਆਂ ਨੂੰ ਬਿਲਕੁਲ ਵੀ ਨਹੀਂ ਛੇੜਨਾ। ਜਦੋਂ ਇਹ ਥੱਲਿਓਂ ਚੰਗੀ ਤਰ੍ਹਾਂ ਪੱਕ ਜਾਣਗੇ ਫਿਰ ਇਹਨਾਂ ਦੀ ਆਪਾਂ ਸਾਈਡ ਚੇਂਜ ਕਰਾਂਗੇ ਤੇ ਇਹਨਾਂ ਨੂੰ ਅਸੀਂ ਬਿਲਕੁਲ ਮੀਡੀਅਮ ਫਲੇਮ ਤੇ ਪਕਾ ਕੇ ਤਿਆਰ ਕਰਾਂਗੇ। ਤੇ ਇੱਦਾਂ ਚਮਚ ਦੀ ਸਹਾਇਤਾ ਨਾਲ ਇਹਦੇ ਉੱਪਰ ਥੋੜ੍ਹਾ ਜਿਹਾ ਅਸੀਂ ਇਸ ਤਰ੍ਹਾਂ ਗਰਮ ਗਰਮ ਤੇਲ ਪਾਵਾਂਗੇ। ਤਿੰਨ ਚਾਰ ਮਿੰਟ ਹੋ ਗਏ ਨੇ ਜੀ ਟਿੱਕੀਆਂ ਨੂੰ ਫਰਾਈ ਹੁੰਦੇ ਆ। ਹੁਣ ਅਸੀਂ ਇਹਨੂੰ ਬੜੇ ਆਰਾਮ ਨਾਲ ਇੱਕ ਸਾਈਡ ਤੋਂ ਪਲਟ ਕੇ ਦੂਜੀ ਸਾਈਡ ਥੋੜ੍ਹਾ ਜਿਹਾ ਅਸੀਂ ਇਹਨੂੰ ਪਲਟਾ ਦਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਨੂੰ ਪਲਟਾ ਦਾਂਗੇ ਤਾਂ ਕਿ ਇਹ ਦੂਜੇ ਪਾਸਿਓਂ ਵੀ ਆਰਾਮ ਨਾਲ ਚੰਗੀ ਤਰ੍ਹਾਂ ਸਿੱਕ ਜਾਣ। ਤੁਸੀਂ ਇਹਨੂੰ ਤਵੇ ਤੇ ਵੀ ਫਰਾਈ ਕਰ ਸਕਦੇ ਹੋ, ਆਪਾਂ ਇਹਨੂੰ ਜਿਸ ਤਰ੍ਹਾਂ ਪੈਨ ਵਿੱਚ ਫਰਾਈ ਕੀਤਾ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਹੋਣ ਤੱਕ ਅਸੀਂ ਪਕਾ ਲਵਾਂਗੇ। ਲਓ ਜੀ, ਆਪਣੀ ਲੱਛਾ ਟਿੱਕੀ ਬਣ ਕੇ ਬਿਲਕੁਲ ਤਿਆਰ ਹੈ ਜੀ। ਇਹਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲਾਂਗੇ।
ਬਾਕੀ ਦੀਆਂ ਬਚੀਆਂ ਟਿੱਕੀਆਂ ਨੂੰ ਵੀ ਅਸੀਂ ਪੈਨ ਦੇ ਵਿੱਚ ਪਾ ਦਾਂਗੇ ਤੇ ਬਹੁਤ ਹੀ ਧਿਆਨ ਨਾਲ ਤੁਸੀਂ ਇਹਨਾਂ ਨੂੰ ਪਾਣਾ ਹੈ, ਕਿਉਂਕਿ ਤੇਲ ਕਾਫੀ ਗਰਮ ਹੈ, ਹੱਥਾਂ ਦਾ ਬਚਾਅ ਕਰਦੇ ਹੋਏ। ਇਹਨਾਂ ਨੂੰ ਵੀ ਹੁਣ ਅਸੀਂ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ ਜੀ। ਲਓ ਜੀ, ਇਹ ਵੀ ਟਿੱਕੀਆਂ ਬਣ ਕੇ ਤਿਆਰ ਨੇ। ਇਹਨਾਂ ਨੂੰ ਵੀ ਅਸੀਂ ਪਲੇਟ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਲੱਛਾ aalu tikki ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਹੁਣ ਅਸੀਂ ਇਹਨੂੰ ਸਰਵ ਕਰਦੇ ਹਾਂ। ਇਹਨੂੰ ਅਸੀਂ ਦੋ ਤਰੀਕਿਆਂ ਨਾਲ ਸਰਵ ਕਰਾਂਗੇ। ਪਹਿਲਾ ਤਰੀਕਾ ਅਸੀਂ ਇਹਨੂੰ ਇਸ ਤਰ੍ਹਾਂ ਸਿੰਪਲ ਹੀ ਚਟਨੀ ਦੇ ਨਾਲ ਸਰਵ ਕਰਾਂਗੇ, ਦੂਜੀ ਅਸੀਂ ਇਹਦੀ ਟਿੱਕੀ chaat ਬਣਾ ਕੇ ਤਿਆਰ ਕਰਾਂਗੇ। ਲਓ ਜੀ, ਗਰਮਾ ਗਰਮ ਲੱਛਾ ਟਿੱਕੀ ਬਣ ਕੇ ਬਿਲਕੁਲ ਤਿਆਰ ਹੈ ਤੇ ਇਹਨੂੰ ਅਸੀਂ ਹਰੀ ਚਟਨੀ ਤੇ ਇਮਲੀ ਦੀ ਖੱਟੀ ਮਿੱਠੀ ਚਟਨੀ ਨਾਲ ਸਰਵ ਕੀਤਾ ਹੈ। ਜੇ ਤੁਸੀਂ ਇਹਨੂੰ ਇਸ ਤਰ੍ਹਾਂ ਸਿੰਪਲ ਖਾਣਾ ਹੈ ਤਾਂ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ, ਤੇ ਜਿਵੇਂ ਕਿ ਆਪਾਂ ਨੂੰ ਬਾਜ਼ਾਰ ਵਿੱਚ ਲੱਛਾ ਟਿੱਕੀ ਮਿਲਦੀ ਹੈ, ਤੇ ਦੂਜਾ ਤਰੀਕਾ ਅਸੀਂ ਉਸ ਤਰ੍ਹਾਂ ਵੀ ਇਹਨੂੰ ਸਰਵ ਕਰਕੇ ਤੁਹਾਨੂੰ ਦੱਸਾਂਗੇ ਜੀ। ਤੇ ਹੁਣ ਅਸੀਂ ਇਹਨੂੰ ਟਿੱਕੀ chaat ਵਾਂਗ ਸਰਵ ਕਰਾਂਗੇ। ਇਸ ਤਰ੍ਹਾਂ ਆਪਾਂ ਟਿੱਕੀ ਲਈ, ਦੇਖੋ ਜੀ, ਆਵਾਜ਼ ਤੋਂ ਤੁਹਾਨੂੰ ਪਤਾ ਚੱਲਦਾ ਕਿ ਕਿੰਨੀ ਇਹ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ। ਸਟਫਿੰਗ ਦੇਖੋ ਤੁਸੀਂ ਇਹਦੀ ਅੰਦਰ ਤੱਕ ਬਿਲਕੁਲ ਸਿੱਕੀ ਹੋਈ ਹੈ। ਇਸੇ ਤਰ੍ਹਾਂ ਆਪਾਂ ਇੱਕ ਹੋਰ ਟਿੱਕੀ ਉਹਨੂੰ ਵੀ ਇਸ ਤਰ੍ਹਾਂ ਤੋੜ ਕੇ ਪਾ ਦਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਆਪਾਂ ਬਿਲਕੁਲ ਦਹੀਂ ਨੂੰ ਮਧਾਣੀ ਦੇ ਨਾਲ ਚੰਗੀ ਤਰ੍ਹਾਂ ਰਿੜਕ ਲਿਆ ਤੇ ਇਸ ਤਰ੍ਹਾਂ ਦਾ ਕਰੀਮੀ ਬਣਾ ਲਿਆ। ਤੇ ਇਹਦੇ ਵਿੱਚ ਆਪਾਂ ਦੋ ਚਮਚੇ ਭਰ ਕੇ ਬੂਰਾ ਖੰਡ ਪਾਈ ਹੈ ਤੇ ਮਿੱਠਾ ਦਹੀਂ ਤਿਆਰ ਕੀਤਾ ਇਹਦੇ chaat ਵਾਸਤੇ, ਦਹੀਂ ਪਾ ਦਾਂਗੇ। ਤੇ ਹੁਣ ਅਸੀਂ ਇਸ ਤੇ ਪਾਵਾਂਗੇ ਜੀ ਥੋੜੀ ਜਿਹੀ ਆਪਾਂ ਮਿੱਠੀ ਚਟਣੀ ਆਪਣੇ ਟੇਸਟ ਦੇ ਹਿਸਾਬ ਨਾਲ, ਤੇ ਇਸ ਦੇ ਨਾਲ ਹੀ ਪਾਵਾਂਗੇ ਜੀ ਹਰੀ ਚਟਣੀ। ਦੂਸਰੀ ਟਿੱਕੀ ਦੇ ਨਾਲ ਇਹ ਟਿੱਕੀ ਬਹੁਤ ਹੀ ਜ਼ਿਆਦਾ ਸਵਾਦ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਕ੍ਰਿਸਪੀ ਵੀ ਬਹੁਤ ਜ਼ਿਆਦਾ ਬਣਦੀ ਹੈ। ਥੋੜਾ ਜਿਹਾ ਪਾਵਾਂਗੇ ਭੁੰਨੇ ਹੋਏ ਜੀਰੇ ਦਾ ਪਾਊਡਰ। ਤੇ ਹੁਣ ਅਸੀਂ ਇਹ ਤੇ ਪਾਵਾਂਗੇ ਥੋੜੀ ਜਿਹੀ ਮੂੰਗਫਲੀ, ਉਹਨੂੰ ਇਸ ਤਰ੍ਹਾਂ ਅਸੀਂ ਦਰੜ ਫਰੜ ਕਰ ਲਿਆ ਜੀ। ਇਹ ਰੋਸਟਡ ਮੂੰਗਫਲੀ ਹੈ। ਦੋ ਚਾਰ ਦਾਣੇ ਪਾ ਦਾਂਗੇ ਜੀ ਆਪਾਂ ਉੱਪਰੋਂ ਦੀ ਸੌਗੀ ਦੇ। ਥੋੜੇ ਜਿਹੇ ਦਾਣੇ ਪਾਵਾਂਗੇ ਜੀ ਅਨਾਰਾਂ ਦੇ। ਕੱਟਿਆ ਹੋਇਆ ਬਰੀਕ ਧਨੀਆ, ਨਾਲ ਹੀ ਕੱਟਿਆ ਹੋਇਆ ਬਰੀਕ ਪਿਆਜ਼। ਪਿਆਜ਼ ਇੱਥੇ ਬਿਲਕੁਲ ਆਪਸ਼ਨਲ ਆ ਜੀ, ਜੇ ਤੁਸੀਂ ਪਾਣਾ ਤੇ ਪਾ ਸਕਦੇ ਹੋ, ਜੇ ਨਹੀਂ ਪਾਣਾ ਤੇ ਇਸ ਤੋਂ ਬਿਨਾਂ ਵੀ ਟਿੱਕੀ chaat ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਥੋੜਾ ਜਿਹਾ ਅਸੀਂ ਉੱਪਰੋਂ ਦੀ ਦਹੀਂ ਹੋਰ ਪਾਵਾਂਗੇ।
ਤੇ ਇਸ ਦੇ ਨਾਲ ਹੀ ਪਾਵਾਂਗੇ ਥੋੜੀ ਜਿਹੀ ਬਰੀਕ ਸੀ। ਨਾਲ ਥੋੜੀ ਜਿਹੀ ਪਾ ਦਾਂਗੇ ਜੀ ਮਿੱਠੀ ਚਟਨੀ, ਬਿਲਕੁਲ ਥੋੜੀ ਜਿਹੀ ਹਰੀ ਚਟਨੀ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਚਟਪਟੀ ਕੁਰਕੁਰੀ ਲੱਛਾ ਆਲੂ ਟਿੱਕੀ ਚਾਟ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਤੁਸੀਂ ਵੀ ਇਹਨੂੰ ਜ਼ਰੂਰ ਬਣਾਇਓ, ਬਹੁਤ ਹੀ ਟੇਸਟੀ ਬਣਦੀ ਹੈ ਤੇ ਫਟਾਫਟ ਬਣਦੀ ਹੈ। ਅਚਾਨਕ ਘਰ ਵਿੱਚ ਮਹਿਮਾਨ ਆ ਜਾਣ ਤੇ ਤੁਸੀਂ ਇਹਨੂੰ ਫਟਾਫਟ ਬਣਾ ਕੇ ਸਰਵ ਕਰ ਸਕਦੇ ਹੋ ਜੀ। ਜੇ ਤੁਸੀਂ ਚਾਹੋ ਤੇ ਇਹਦੇ ਤੇ ਬਰੀਕ ਬਰੀਕ ਕੱਟ ਕੇ ਅਦਰਕ ਵੀ ਪਾ ਸਕਦੇ ਹੋ, ਪਰ ਆਪਾਂ ਨਹੀਂ ਪਾਇਆ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਇਹ ਤੇ ਪਾ ਸਕਦੇ ਹੋ ਜੀ। ਬਹੁਤ ਹੀ ਸਿੰਪਲ ਜਿਹਾ ਤਰੀਕਾ ਸੀ ਆਲੂ ਲੱਛਾ ਟਿੱਕੀ ਬਣਾਉਣ ਦਾ, ਤੇ ਤੁਸੀਂ ਵੀ ਇਹਨੂੰ ਜ਼ਰੂਰ ਬਣਾਇਓ। ਸੋ ਇਹ ਸੀ ਸਾਡੇ ਦੋ ਤਰੀਕੇ ਲੱਛਾ ਆਲੂ ਟਿੱਕੀ ਸਰਵ ਕਰਨ ਦੇ। ਪਹਿਲਾਂ ਤਾਂ ਅਸੀਂ ਇਹਨੂੰ ਸਿੰਪਲ ਬਸ ਨੋਰਮਲ ਟਿੱਕੀਆਂ ਬਣਾ ਕੇ ਤੇ ਚਟਨੀ ਦੇ ਨਾਲ ਸਰਵ ਕੀਤਾ ਹੈ, ਤੇ ਦੂਜਾ ਅਸੀਂ ਉਹਨੂੰ ਬਿਲਕੁਲ ਜਿਵੇਂ ਕਿ ਆਪਾਂ ਨੂੰ ਬਾਜ਼ਾਰ ਵਿੱਚ ਆਲੂ ਲੱਛਾ ਟਿੱਕੀ ਮਿਲਦੀ ਹੈ, ਉਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ ਤਿਆਰ ਕੀਤਾ ਹੈ। ਤੇ ਬਹੁਤ ਹੀ ਜ਼ਿਆਦਾ ਚਟਪਟੀ ਤੇ ਟੇਸਟੀ ਬਣਦੀ ਹੈ ਜੀ। ਤੇ ਤੁਸੀਂ ਬਾਹਰ ਦੀ ਲੱਛਾ ਟਿੱਕੀ ਖਾਣਾ ਬਿਲਕੁਲ ਭੁੱਲ ਜਾਓਗੇ ਜੇਕਰ ਤੁਸੀਂ ਇਹਨੂੰ ਇੱਕ ਵਾਰੀ ਘਰ ਵਿੱਚ ਬਣਾ ਕੇ ਟਰਾਈ ਕੀਤਾ। ਸੋ ਇਹ ਸੀ ਸਾਡੀ ਅੱਜ ਦੀ recipe. ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।